ਅਨੁਜਾ ਸ਼ਰਮਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ, welcome.
ਬਹੁਤ ਬਹੁਤ ਸ਼ੁਕਰੀਆ ਥਿੰਦ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਪ੍ਰਤਾਪ ਸਿੰਘ ਬਾਜਵਾ ਦੇ ਵਿਰੁੱਧ ਇਹ ਤਿੰਨ ਸੌ ਤਰਵੰਜਾ ਇੱਕ ਸੌ ਸਤਾਨਵੇਂ ਕਿਵੇਂ ਲੱਗ ਗਈ? ਭਾਰਤ ਦੀ ਸੋਵਰਨਟੀ ਤੇ ਅਖੰਡਤਾ ਨੂੰ ਖਤਰਾ ਹੈ ਉਹਨਾਂ ਤੋਂ?
ਬਿਲਕੁਲ, ਦੇਖੋ ਥਿੰਦ ਸਾਹਿਬ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿਛਲੇ ਇੱਕ ਅੱਧੇ ਦਿਨ ਦੇ ਵਿੱਚ ਵਾਪਰ ਗਈਆਂ, ਜਿਸ ਦੇ ਨਾਲ ਜਿਹੜੇ ਨੇ ਉਹ ਪ੍ਰਤਾਪ ਸਿੰਘ ਬਾਜਵਾ ਇਸ ਵਕਤ ਪੂਰੀ ਪੂਰੀ ਗਰਮਾਈ ਹੋਈ ਸਿਆਸਤ ਦਾ ਇੱਕ ਹਿੱਸਾ ਬਣੇ ਹੋਏ ਨੇ। ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਪ੍ਰਤਾਪ ਸਿੰਘ ਬਾਜਵਾ ਦੀ, ਪਿਛਲੇ ਦਿਨੀ ਉਹਨਾਂ ਨੇ ਇੱਕ ਬਿਆਨ ਇੰਟਰਵਿਊ ਦੇ ਵਿੱਚ ਦਿੱਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ, ਕਹਿੰਦੇ ਕਿ ਮੈਨੂੰ ਮੇਰੇ ਭਰੋਸੇਯੋਗ ਸੂਤਰਾਂ ਦੇ ਵੱਲੋਂ ਪਤਾ ਲੱਗਾ ਹੈ, ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੇ ਨੇ ਉਹ ਪੰਜਾਹ ਗ੍ਰਨੇਡ ਆਏ ਸੀਗੇ, ਕਹਿੰਦੇ ਉਹਨਾਂ ਦੇ ਵਿੱਚੋਂ ਜਿਹੜੇ ਨੇ ਕੁਝ ਗ੍ਰਨੇਡ ਚੱਲ ਗਏ ਨੇ ਔਰ ਕੁਝ ਗ੍ਰਨੇਡ ਜਿਹੜੇ ਨੇ ਹਜੇ ਵੀ ਇੱਥੇ ਮੌਜੂਦ ਨੇ, ਲੇਕਿਨ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਉਹ ਗ੍ਰਨੇਡਾਂ ਦੀ ਹਜੇ ਤੱਕ ਜਿਹੜੀ ਹੈ ਉਹ ਲੋਕੇਸ਼ਨ ਲੱਭ ਨਹੀਂ ਪਾਈ ਕਿੱਥੇ ਹੈ। ਕਹਿੰਦੇ ਇਸ ਕਰਕੇ ਇਹ ਜਾਪਦਾ ਹੈ ਕਿ ਅੱਜ ਹਰ ਕੋਈ ਇਸ ਵਕਤ ਖਤਰੇ ਦੇ ਵਿੱਚ ਹੈ, ਕਿਉਂਕਿ ਕਹਿੰਦੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਮੰਦਰਾਂ ਦੇ ਵਿੱਚ ਗ੍ਰਨੇਡ ਚੱਲ ਗਏ, ਪੁਲਿਸ ਸਟੇਸ਼ਨਾਂ ਦੇ ਵਿੱਚ ਗ੍ਰਨੇਡ ਚੱਲ ਗਏ, ਲੀਡਰਾਂ ਦੇ ਘਰਾਂ ਦੇ ਵਿੱਚ ਗ੍ਰਨੇਡ ਚੱਲ ਗਏ, ਈਵਨ ਕਿ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਖੂਫੀਆ ਜਿਹੜਾ ਹੈੱਡ ਆਫਿਸ ਸੀਗਾ ਉੱਥੇ ਗ੍ਰਨੇਡ ਚੱਲ ਗਏ, ਉੱਥੇ ਆਰ ਪੀ ਜੀ ਚੱਲ ਗਿਆ, ਲੇਕਿਨ ਕਹਿੰਦੇ ਕਿ ਇੱਥੇ ਪੰਜਾਬ ਦੇ ਵਿੱਚ ਸੁਰੱਖਿਅਤ ਹੈ ਕੌਣ? ਇਹ ਜਿਸ ਵਕਤ ਬਿਆਨ ਦਿੱਤਾ ਗਿਆ ਉਸ ਤੋਂ ਬਾਅਦ ਥਿੰਦ ਸਾਹਿਬ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੇ ਘਰ ਪੁਲਿਸ ਜਾਂਦੀ ਹੈ, ਪੁਲਿਸ ਪੁੱਛਤਾਛ ਕਰਨ ਨੂੰ ਜਾਂਦੀ ਹੈ, ਕਹਿੰਦੇ ਕਿ ਤੁਹਾਨੂੰ ਕਿਹਨੇ ਦੱਸਿਆ, ਕੌਣ ਹੈ ਤੁਹਾਡਾ ਭਰੋਸੇਯੋਗ ਉਹ ਸੂਤਰ ਜਿਹਨੇ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਲੇਕਿਨ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਮੈਂ ਆਪਣਾ ਜਿਹੜਾ ਸੋਰਸ ਹੈ ਉਹ ਰਿਵੀਲ ਨਹੀਂ ਕਰ ਸਕਦਾ। ਇਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਐਫ ਆਈ ਆਰ ਹੁੰਦੀ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਸਾਈਬਰ ਸੈੱਲ ਦੇ ਵੱਲੋਂ ਜਿਹੜਾ ਉਹ ਸੱਦਿਆ ਜਾਂਦਾ, ਫੇਜ਼ ਸੱਤ ਦੇ ਵਿੱਚ ਮੋਹਾਲੀ ਦੇ ਵਿੱਚ ਜਿਹੜਾ ਸਾਈਬਰ ਸੈੱਲ ਹੈ ਉੱਥੇ ਉਹਨਾਂ ਨੂੰ ਸੱਦਿਆ ਜਾਂਦਾ। ਲੇਕਿਨ ਅੱਜ ਜਿਹੜੇ ਹੈ ਉਹ ਪ੍ਰਤਾਪ ਬਾਜਵਾ ਉੱਥੇ ਜਾ ਵੀ ਨਹੀਂ ਪਾਉਂਦੇ, ਕਿਉਂਕਿ ਉਹ ਕਹਿੰਦੇ ਨੇ ਕਿ ਮੈਂ ਅੱਜ ਆਪਣੇ ਕੁਝ ਹੋਰ ਰੁਝੇਵੇਂ ਸੀਗੇ, ਉੱਧਰ ਜਾਣਾ ਸੀ, ਇਸ ਕਰਕੇ ਮੈਂ ਕੱਲ੍ਹ ਪੇਸ਼ ਹੋ ਜਾਊਂਗਾ। ਲੇਕਿਨ ਥਿੰਦ ਸਾਹਿਬ ਇੱਕ ਬਹੁਤ ਹੋਰ ਵੱਡਾ ਫੈਕਟਰ ਹੈ, ਜਿਹੜੀ ਐਫ ਆਈ ਆਰ ਦਰਜ ਕੀਤੀ ਗਈ, ਐਫ ਆਈ ਆਰ ਨੰਬਰ ਉੱਨੀ। ਹੁਣ ਉਹ ਐਫ ਆਈ ਆਰ ਦੇ ਵਿੱਚ ਇੱਕ ਹਮੇਸ਼ਾ ਰੂਲ ਹੁੰਦਾ ਹੈ ਕਿ ਭਾਵੇਂ ਕੋਈ ਵੀ ਐਫ ਆਈ ਆਰ ਹੋਵੇ, ਉਹ ਇੱਕ ਵਿਅਕਤੀ ਨੂੰ ਉਸਦੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਔਰ ਉਹ ਔਨਲਾਈਨ ਵੀ ਅਪਲੋਡ ਕੀਤੀ ਜਾਂਦੀ ਹੈ, ਤਾਂ ਕਿ ਜਿਹੜੇ ਵੀ ਵਿਅਕਤੀ ਦੇ ਖਿਲਾਫ ਐਫ ਆਈ ਆਰ ਹੋ ਰਹੀ ਹੋਵੇ ਉਹ ਆਪਣੇ ਲਈ ਵਕੀਲ ਹਾਇਰ ਕਰ ਸਕੇ, ਵਕੀਲ ਨੂੰ ਭੇਜ ਸਕੇ ਐਫ ਆਈ ਆਰ ਕਿ ਅੱਗੇ ਦਾ ਕੇਸ ਕਿਵੇਂ ਲੜਨਾ ਹੈ, ਇਹ ਸਾਰੀਆਂ ਚੀਜ਼ਾਂ ਦੇਖੀਆਂ ਜਾ ਸਕਣ। ਲੇਕਿਨ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੀ ਐਫ ਆਈ ਆਰ ਲੰਮੇ ਸਮੇਂ ਤੱਕ ਜਿਹੜਾ ਉਹ ਪੋਰਟਲ ਤੇ ਅਪਲੋਡ ਹੀ ਨਹੀਂ ਹੋਈ, ਨੋ ਡਾਟਾ ਫਾਊਂਡ ਜਿਹੜਾ ਇੱਦਾਂ ਉੱਥੇ ਪੋਰਟਲ ਤੇ ਲਿਖਿਆ ਆਉਂਦਾ ਸੀਗਾ। ਇਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੂੰ ਅੱਜ ਪਹੁੰਚ ਕਰਨੀ ਪਈ ਔਰ ਉਹਨਾਂ ਨੇ ਮੋਹਾਲੀ ਕੋਰਟ ਦੇ ਵਿੱਚ ਪਹੁੰਚ ਕੀਤੀ। ਉੱਥੇ ਜਾ ਕੇ ਉਹਨਾਂ ਦੇ ਵੱਲੋਂ ਜਿਹੜਾ ਉਹ ਇਹ ਜਿਹੜਾ ਕੇਸ ਆਪਣਾ ਐਪਲੀਕੇਸ਼ਨ ਲਗਾਈ ਗਈ ਕਿ ਮੈਨੂੰ ਜਿਹੜਾ ਉਹ ਐਫ ਆਈ ਆਰ ਮੇਰੀ ਦਿੱਤੀ ਜਾਵੇ। ਉਸ ਤੋਂ ਬਾਅਦ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਜਿਹੜਾ ਉਹ ਹੁਣ ਐਫ ਆਈ ਆਰ ਮਿਲੀ। ਐਫ ਆਈ ਆਰ ਦੇ ਵਿੱਚ ਦੋ ਧਾਰਾਵਾਂ ਲਾਈਆਂ ਗਈਆਂ ਨੇ, ਜਿਵੇਂ ਤੁਸੀਂ ਵੀ ਕਿਹਾ ਤਿੰਨ ਸੌ ਤਰਵੰਜਾ ਔਰ ਇੱਕ ਸੌ ਸਤਾਨਵੇਂ, ਇਹਨਾਂ ਦੋਵਾਂ ਦਾ ਜਿਹੜਾ ਉਹ ਜ਼ਿਕਰ ਕੀਤਾ ਗਿਆ ਐਫ ਆਈ ਆਰ ਦੇ ਵਿੱਚ। ਹੁਣ ਇਸ ਦੇ ਉੱਤੇ ਕੱਲ੍ਹ ਦੇ ਦਿਨ ਪਹਿਲੀ ਨਜ਼ਰ ਬਣੀ ਰਹੇਗੀ ਕਿ ਜਿਹੜੀ ਹੁਣ ਦੋ ਵਜੇ ਪ੍ਰਤਾਪ ਸਿੰਘ ਬਾਜਵਾ ਨੇ ਜਾਣਾ ਹੈ ਸਾਈਬਰ ਸੈੱਲ ਦੇ ਕੋਲ, ਉੱਥੇ ਜਾ ਕੇ ਉਹਨਾਂ ਨੇ ਗੱਲਬਾਤ ਕਰਨੀ ਹੈ, ਉਸ ਦੇ ਵਿੱਚ ਕੀ ਕੁਝ ਰਹਿੰਦਾ ਉਹ ਦੇਖਣਾ ਹੋਏਗਾ। ਦੂਜੇ ਪਾਸੇ ਕਿਉਂਕਿ ਅਗਰ ਦੋ ਵਜੇ ਤੱਕ ਪ੍ਰਤਾਪ ਸਿੰਘ ਬਾਜਵਾ ਨਹੀਂ ਪਹੁੰਚਦੇ ਤੇ ਫਿਰ ਉਹਨਾਂ ਦੇ ਜਿਹੜੇ ਨੇ ਉਹ ਨੋਨ ਬੇਲੇਬਲ ਵਾਰੰਟ ਵੀ ਨਿਕਲ ਸਕਦੇ ਨੇ। ਇਸ ਕਰਕੇ ਕੀ ਕੁਝ ਅੱਗੇ ਹੁੰਦਾ ਦੇਖਣਾ ਜ਼ਰੂਰ ਹੋਏਗਾ। ਲੇਕਿਨ ਅੱਜ ਪੂਰੀ ਕਾਂਗਰਸ ਇਸ ਵਕਤ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਖੜੀ ਹੈ। ਥਿੰਦ ਸਾਹਿਬ, ਇਹ ਜਿਹੜਾ ਉਹ ਦਿੱਲੀ ਦੀ ਹਾਈ ਕਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਪ੍ਰਤਾਪ ਸਿੰਘ ਬਾਜਵਾ ਨੇ ਕੁਝ ਵੀ ਗਲਤ ਨਹੀਂ ਕਿਹਾ ਔਰ ਪੰਜਾਬ ਦੀ ਲੀਡਰਸ਼ਿਪ ਵੀ ਨਾਲ ਖੜੀ ਹੈ। ਇਸ ਕਰਕੇ ਜਿਹੜਾ ਵੱਡੇ ਪੱਧਰ ਤੇ ਕੱਲ੍ਹ ਦੇ ਦਿਨ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਚੰਡੀਗੜ੍ਹ ਦੇ ਵਿੱਚ ਵੀ, ਮੋਹਾਲੀ ਦੇ ਵਿੱਚ ਵੀ ਔਰ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਕਿ ਗਲਤ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੂੰ ਫਸਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਅੱਛਾ, ਆਹ ਬੜਾ ਅਸੀਂ ਸੁਣਿਆ ਪਹਿਲਾਂ ਵੀ ਐਨ ਆਰ I the plot ਰੋਕ ਲਿਆ, ਐਨ ਆਰ I ਦੀ ਕੋਠੀ ਰੋਕ ਲਈ, ਉਹ ਐਨ ਆਰ I ਦੀ ਕਣਕ ਵੱਢ ਕੇ ਲੈ ਗਏ ਕੋਈ ਲਿਆ ਕੇ ਕੰਬਾਈਨ ਤੇ ਟਰੈਕਟਰ ਟਰਾਲੀ ਲਿਆਏ ਤੇ ਦਾਣੇ ਸਾਰੇ ਚੁੱਕ ਕੇ ਲੈ ਗਏ ਨੇ। ਇਹ ਕਿੱਥੇ ਵਾਪਰੀ ਹੈ ਜੀ? ਪੁਲਿਸ ਨੇ ਕੀ ਕੀਤਾ?
ਬਿਲਕੁਲ ਬਿਲਕੁਲ ਥਿੰਦ ਸਾਹਿਬ, ਇਹ ਜਿਹੜੀ ਘਟਨਾ ਹੈ ਇਹ ਜਗਰਾਉਂ ਦੀ, ਜਗਰਾਉਂ ਨੇੜੇ ਪਿੰਡ ਪੈਂਦਾ, ਉੱਥੇ ਦੀ ਇਹ ਸਾਰੀ ਘਟਨਾ ਹੈ, ਜਿੱਥੇ ਇੱਕ ਅਮਰੀਕਾ ਤੋਂ ਆਏ ਹੋਏ ਐਨ ਆਰ ਆਈ ਬੰਦੇ ਦੀ ਪੈਲੀ ਸੀਗੀ, ਕੁਝ ਤੇਈ ਕੁ ਜਿਹੜੀ ਕਿੱਲੇ ਪੈਲੀ ਸੀਗੀ, ਜਿਸ ਦੇ ਵਿੱਚ ਫਸਲ ਲਹਿਰਾਂਦੀ ਪਈ ਸੀ, ਪੱਕੀ ਹੋਈ ਕਣਕ ਸੀਗੀ, ਜਿਸ ਨੂੰ ਅੱਧੀ ਰਾਤ ਨੂੰ ਕੁਝ ਅਣਪਛਾਤੇ ਵਿਅਕਤੀ, ਪੱਚੀ ਤੋਂ ਤੀਹ ਵਿਅਕਤੀ ਹੋਣਗੇ ਜਿਹੜੇ ਆਉਂਦੇ ਨੇ, ਪੂਰੀਆਂ ਟਰੈਕਟਰ ਔਰ ਕੰਬਾਈਨਾਂ ਲੈ ਕੇ ਆਉਂਦੇ ਨੇ ਔਰ ਫਸਲ ਵੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਅਸੀਂ ਇੱਥੋਂ ਦੀ ਚੋਰੀ ਕਰਕੇ ਲੈ ਜਾਈਏ ਔਰ ਜਾ ਕੇ ਮੰਡੀ 'ਚ ਵੇਚ ਆਵਾਂਗੇ, ਪੈਸੇ ਅਸੀਂ ਕਮਾ ਲਾਂਗੇ, ਭਾਵੇਂ ਕਿਸੇ ਹੋਰ ਦੇ ਖੇਤ ਨੇ, ਫਸਲ ਕਿਸੇ ਹੋਰ ਦੀ ਹੈ। ਇਸ ਤੋਂ ਬਾਅਦ ਪਿੰਡ ਦੇ ਬੰਦੇ ਇਕੱਠੇ ਹੁੰਦੇ ਨੇ, ਉਹਨਾਂ ਨੂੰ ਉੱਥੋਂ ਦੀ ਭਜਾ ਦਿੱਤਾ ਜਾਂਦਾ, ਜਿਹੜੇ ਉੱਥੇ ਪਹੁੰਚੇ ਸੀਗੇ ਪੱਚੀ ਤੋਂ ਤੀਹ ਬੰਦੇ, ਪੁਲਿਸ ਵੀ ਪਹੁੰਚਦੀ ਹੈ। ਲੇਕਿਨ ਪੁਲਿਸ ਦੇ ਵੱਲੋਂ ਹੁਣ ਇੱਕ ਐਫ ਆਈ ਆਰ ਦਰਜ ਕਰ ਲਈ ਗਈ ਹੈ ਥਿੰਦ ਸਾਹਿਬ, ਜਿਹਦੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਉੱਤੇ ਐਫ ਆਈ ਆਰ ਹੋ ਗਈ। ਲੇਕਿਨ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ, ਲੇਕਿਨ ਇਸ ਵਕਤ ਚਿੰਤਾ ਦਾ ਵਿਸ਼ਾ ਵੱਡਾ ਹੈ, ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਭੈਣ ਭਰਾ ਵਸਦੇ ਨੇ ਬਾਹਰ, ਜਿਨ੍ਹਾਂ ਦੀਆਂ ਆਪਣੀਆਂ ਪੈਲੀਆਂ ਪੰਜਾਬ 'ਚ ਵੀ ਹੈਗੀਆਂ ਨੇ, ਉਹ ਇਸ ਕਰਕੇ ਬਾਹਰ ਸੰਤੁਸ਼ਟ ਹੁੰਦੇ ਨੇ ਕਿ ਬਈ ਸਾਡੇ ਪੰਜਾਬ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਸਾਡੀ ਪੈਲੀ ਹੈ, ਸੁਰੱਖਿਅਤ ਹੈ, ਉਹਦਾ ਪੈਸਾ ਜਾਂ ਉੱਥੇ ਦੀ ਫਸਲ ਜਿਹੜੀ ਹੈ ਉਹ ਕਿਤੇ ਨਹੀਂ ਜਾਏਗੀ। ਲੇਕਿਨ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਪੰਜਾਬ ਦੇ ਵਿੱਚ ਲਗਾਤਾਰ ਵਾਪਰ ਰਹੀਆਂ ਨੇ, ਕਦੇ ਜਗਰਾਉਂ ਦੇ ਵਿੱਚ ਹੁੰਦੀ ਹੈ ਤੇ ਕਦੇ ਕਿਤੇ ਹੋਰ ਹੁੰਦੀ ਹੈ। ਲੇਕਿਨ ਇਸ ਦੇ ਉੱਤੇ ਹੁਣ ਮੰਗ ਇਹ ਵੀ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਕੋਈ ਨਾ ਕੋਈ ਸਟ੍ਰਿਕਟ ਸਟੈਪ ਲਵੇ ਜਿਹਦੇ ਨਾਲ ਇਹ ਚੀਜ਼ਾਂ ਨੂੰ ਰੋਕਿਆ ਜਾ ਸਕੇ। ਨਾਲ ਦੇ ਨਾਲ ਪੁਲਿਸ ਦੀ ਜਿਹੜੀ ਹੈ ਉਹ ਤੈਨਾਤੀ ਵੀ ਵਧਾਈ ਜਾਣੀ ਚਾਹੀਦੀ ਹੈ, ਖਾਸ ਕਰ ਰਾਤ ਦੇ ਵੇਲੇ ਇਹ ਜਿਹੜੀਆਂ ਚੀਜ਼ਾਂ ਨੇ ਕਿਸਾਨਾਂ ਦੇ ਵੱਲੋਂ ਔਰ ਜਿਹੜੇ ਅਜਿਹੀ ਪੈਲੀਆਂ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਜਿਹੜੇ ਬਾਹਰ ਵਸਦੇ ਸਾਡੇ ਭਰਾ ਭੈਣ ਨੇ ਉਹ ਸਾਰੇ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ ਇਹ ਕਹਿ ਸਕਣ ਕਿ ਸਾਡੇ ਪਿੰਡ ਦੀ ਫਸਲ, ਸਾਡੇ ਪਿੰਡ 'ਚ ਸਾਡਾ ਖੇਤ ਜਿਹੜਾ ਉਹ ਸੁਰੱਖਿਅਤ ਹੈ, ਕਿਉਂਕਿ ਪੰਜਾਬ ਦੇ ਵਿੱਚ ਹੈ, ਰੰਗਲੇ ਪੰਜਾਬ ਦੇ ਵਿੱਚ ਹੈ। ਨਾ ਕਿ ਇਹ ਕਹਿਣਾ ਪਵੇ ਕਿ ਪੰਜਾਬ ਤਾਂ ਸਾਡਾ ਰੰਗਲਾ ਹੈ, ਲੇਕਿਨ ਹਰਕਤਾਂ ਇੱਦਾਂ ਦੀਆਂ ਹੁੰਦੀਆਂ ਨੇ ਉੱਥੇ।
ਤੇ ਬਾਕੀ ਤੁਸੀਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਦੱਸੀ ਸੀ, ਹੁਣ ਸੁਨੀਲ ਜਾਖੜ ਹੋਰਾਂ ਨੇ ਕੀ ਮਸ਼ਵਰਾ ਦਿੱਤਾ ਉਹਨਾਂ ਨੂੰ?
ਦੇਖੋ ਥਿੰਦ ਸਾਹਿਬ, ਬਹੁਤ ਸਾਰੀਆਂ ਚੀਜ਼ਾਂ ਨੇ, ਲੇਕਿਨ ਜਿਸ ਵਕਤ ਅਸੀਂ ਸੁਨੀਲ ਜਾਖੜ ਦੀ ਔਰ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰਦੇ ਹਾਂ, ਲੰਮਾ ਸਮਾਂ ਇੱਕ ਪਾਰਟੀ ਦੇ ਵਿੱਚ ਰਹੇ ਨੇ, ਦੋਵੇਂ ਆਪਸ ਦੇ ਵਿੱਚ ਜਿਗਰੀ ਰਹੇ ਨੇ, ਆਪਸ ਦੇ ਵਿੱਚ ਤਾਲਮੇਲ ਦੇ ਵਿੱਚ ਰਹੇ ਨੇ, ਬਹੁਤ ਲੰਮਾ ਸਮਾਂ ਉਹਨਾਂ ਦੋਵਾਂ ਨੇ ਇਕੱਠਿਆਂ ਨੇ ਕੰਮ ਵੀ ਕੀਤਾ, ਲੇਕਿਨ ਹੁਣ ਇੱਕ ਦੂਸਰੇ ਤੋਂ ਵਿਰੋਧੀ ਧਿਰ ਦੇ ਵਿੱਚ ਆ ਕੇ ਜਿਹੜਾ ਲੜਾਈਆਂ ਜ਼ਿਆਦਾ ਚੱਲਦੀਆਂ ਨੇ। ਇਸ ਵਕਤ ਗੱਲਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਲੇਕਿਨ ਜਿਸ ਵਕਤ ਅੱਜ ਦੀ ਗੱਲ ਕਰੀਏ ਤੇ ਜਿਹੜੇ ਸੁਨੀਲ ਜਾਖੜ ਨੇ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਸਿੱਧੀ ਇੱਕ ਟੁੱਕ ਹੋ ਕੇ ਇੱਕ ਸਲਾਹ ਦਿੱਤੀ ਹੈ। ਉਹ ਕਹਿੰਦੇ ਕਿ ਬਾਜਵਾ ਸਾਹਿਬ, ਤੁਸੀਂ ਇੱਕ ਮੋਰਚਾ ਚੱਕਿਆ ਤੇ ਹੈ, ਇੱਕ ਮੁੱਦਾ ਚੱਕਿਆ ਤੇ ਹੈ, ਕਹਿੰਦੇ ਬਹੁਤ ਚੰਗੀ ਗੱਲ ਹੈ ਤੁਸੀਂ ਮੁੱਦਾ ਚੱਕਿਆ, ਕਹਿੰਦੇ ਲੇਕਿਨ ਆਪਣੇ ਪੱਬਾਂ ਪੈਰ ਜਿਹੜਾ ਉਹ ਖੜੇ ਰਹੀਓ। ਕਹਿੰਦੇ ਹੁਣ ਇਸ ਜਿਹੜੇ ਮੁੱਦੇ ਨੂੰ ਤੁਸੀਂ ਚੱਕਿਆ ਕਿ ਪੰਜਾਬ ਦੇ ਵਿੱਚ ਇੰਨੇ ਗ੍ਰਨੇਡ ਆਏ ਨੇ, ਉਹ ਗ੍ਰਨੇਡ ਦੀਆਂ ਗੱਲਾਂ ਤੇ ਖਰੇ ਉਤਰਿਓ, ਲੋਕਾਂ ਦਾ ਮਸਲਾ ਚੱਕਿਆ ਤੇ ਲੋਕਾਂ ਦੇ ਨਾਲ ਰਹੀਓ। ਕਹਿੰਦੇ ਇਹ ਨਾ ਹੋਵੇ ਕਿ ਇੱਕ ਐਫ ਆਈ ਆਰ ਦੇ ਸਿਰ ਤੇ ਤੁਸੀਂ ਡਰ ਜਾਓ ਔਰ ਉਸ ਤੋਂ ਬਾਅਦ ਜਿਵੇਂ ਪਿਛਲੀ ਵਾਰੀ ਤੁਹਾਡੇ ਪ੍ਰਧਾਨ ਤੇ ਪਰਚਾ ਹੋਇਆ ਸੀ ਤੇ ਪ੍ਰਧਾਨ ਜਿਹੜਾ ਉਹ ਹੁੱਡੀ ਪਾ ਕੇ ਰਾਤ ਦੇ ਹਨੇਰੇ ਦੇ ਵਿੱਚ ਮੁੱਖ ਮੰਤਰੀ ਦੇ ਘਰ ਤੁਰਿਆ ਹੋਇਆ ਸੀ ਕਿ ਅਸੀਂ ਸਲਾਹ ਕਰ ਲਈਏ, ਕਹਿੰਦੇ ਅਜਿਹੀਆਂ ਚੀਜ਼ਾਂ ਨਾ ਕਰਿਓ। ਕਹਿੰਦੇ ਬਿਲਕੁਲ ਤੁਹਾਡਾ ਪ੍ਰਧਾਨ ਤੁਹਾਡੇ ਕੋਲ ਵੀ ਆਏਗਾ, ਤੁਹਾਨੂੰ ਵੀ ਕਹੇਗਾ ਕਿ ਚਲੋ ਬਈ ਹੁੱਡੀ ਇੱਕ ਤੁਸੀਂ ਪਾਓ, ਇੱਕ ਮੈਂ ਪਾਉਣਾ ਤੇ ਚੱਲਦੇ ਹਾਂ ਮੁੱਖ ਮੰਤਰੀ ਦੇ ਨਾਲ ਸੁਲਾਹ ਕਰਕੇ ਆਉਂਦੇ ਹਾਂ। ਪਰ ਕਹਿੰਦੇ ਕਰਿਓ ਨਾ, ਲੋਕਾਂ ਦੇ ਨਾਲ ਖੜੇ ਹੋਇਓ ਤੇ ਲੋਕਾਂ ਦੇ ਨਾਲ ਖੜੇ ਹੁੰਦੇ ਹੋਏ ਇੱਕ ਦੋ ਪਰਚੇ ਹੋ ਜਾਂਦੇ ਹੁੰਦੇ ਨੇ, ਇਹਨੂੰ ਮਾਣ ਦੇ ਨਾਲ ਲਈਓ।
ਹੂੰ ਹੂੰ ਅੱਛਾ ਜੀ, ਪੰਜਾਬ ਦੇ ਗੈਂਗਲੈਂਡ ਦੀ ਤਸ਼ਵੀਰ ਆਪਣੇ ਮਜੀਠੀਆ ਸਾਹਿਬ ਨੇ ਦਿੱਤੀ ਹੈ?
ਬਿਲਕੁਲ, ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਲਗਾਤਾਰ ਜਿਹੜੇ ਨੇ ਉਹ ਵੱਖ-ਵੱਖ ਮਸਲੇ ਮੁੱਦੇ ਜਿਹੜੇ ਨੇ ਪੰਜਾਬ ਦੇ ਚੱਕਦੇ ਨੇ, ਲੇਕਿਨ ਅੱਜ ਉਹਨਾਂ ਦੇ ਵੱਲੋਂ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ ਹੈ ਥਿੰਦ ਸਾਹਿਬ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ, ਕਹਿੰਦੇ ਕਿ ਅੱਜ ਪੰਜਾਬ ਜਿਹੜਾ ਉਹ ਗੈਂਗਲੈਂਡ ਬਣਿਆ ਹੋਇਆ ਜਾਪਦਾ। ਕਹਿੰਦੇ ਕਿ ਅੱਜ ਕਿਤੇ ਵੀ ਜਿਹੜਾ ਗ੍ਰਨੇਡ ਚੱਲ ਜਾਂਦੇ ਨੇ, ਕਿਤੇ ਵੀ ਗੋਲੀਆਂ ਚੱਲ ਜਾਂਦੀਆਂ ਨੇ, ਕਿਤੇ ਵੀ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਕਹਿੰਦੇ ਅੱਜ ਕੋਈ ਵੀ ਚੀਜ਼ ਜਿਹੜੀ ਹੈ ਲਾਅ ਐਂਡ ਆਰਡਰ ਦੀ ਪੰਜਾਬ ਦੀ ਸਰਕਾਰ ਦੇ ਹੱਥ ਦੇ ਵਿੱਚ ਨਹੀਂ ਹੈ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਕਹਿੰਦੇ ਪਤਾ ਹੀ ਨਹੀਂ ਹੈ ਕਿ ਕੀ ਕੁਝ ਹੋ ਰਿਹਾ। ਇਸ ਦੇ ਵਿੱਚ ਇੱਕ ਹੋਰ ਘਟਨਾ ਜਿਹੜੀ ਹੈ ਅੰਮ੍ਰਿਤਸਰ ਦੇ ਲਾਗੇ ਕੱਲ੍ਹ ਦੇਰ ਰਾਤ ਵਾਪਰੀ ਥਿੰਦ ਸਾਹਿਬ, ਉਸ ਦਾ ਵੀ ਜ਼ਿਕਰ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਕੀਤਾ ਗਿਆ, ਜਿੱਥੇ ਇੱਕ ਪੈਟਰੋਲ ਪੰਪ ਤੇ ਗੋਲੀਆਂ ਚੱਲੀਆਂ ਔਰ ਕੁਝ ਵਿਅਕਤੀਆਂ ਦੇ ਵੱਲੋਂ ਇੱਕ ਉੱਥੇ ਕੰਮ ਕਰਨ ਵਾਲੇ ਕਰਮਚਾਰੀ ਨੂੰ ਜਿਹੜਾ ਉਹ ਗੋਲੀਆਂ ਦੇ ਨਾਲ ਉਡਾ ਦਿੱਤਾ ਗਿਆ। ਇਸ ਦੇ ਉੱਤੇ ਜਿਹੜਾ ਬਿਕਰਮ ਸਿੰਘ ਮਜੀਠੀਆ ਨੇ ਕਿਹਾ, ਕਹਿੰਦੇ ਕਿ ਇਹ ਸਾਰੀ ਚੀਜ਼ ਪਲਾਨ ਹੋ ਕੇ ਆਈ ਸੀਗੀ।
ਇਸ ਦੇ ਉੱਤੇ ਜਿਹੜੇ ਪੁਲਿਸ ਹੈ ਉਹਨਾਂ ਨੇ ਇਹ ਕਿਹਾ ਕਿ ਚੋਰੀ ਦੇ ਵਾਸਤੇ ਉੱਥੇ ਆਏ ਸੀਗੇ ਜਾਂ ਹੋਰ ਜਿਹੜੇ ਨੇ ਥਿਊਰੀਜ਼ ਦਿੱਤੀਆਂ ਗਈਆਂ ਪੁਲਿਸ ਦੇ ਵੱਲੋਂ। ਇਸ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਬਿਲਕੁਲ ਇਨਕਾਰ ਕਰ ਦਿੱਤਾ। ਕਹਿੰਦੇ ਕਿ ਪਲੈਨਡ ਮਰਡਰ ਸੀਗਾ, ਜਿਹੜੇ ਉਹ ਆਪਣੇ ਨਾਲ ਹਥਿਆਰ ਲੈ ਕੇ ਆਏ ਸੀ, ਜਿਹੜੀ ਸੀਸੀਟੀਵੀ ਫੁਟੇਜ ਬਾਹਰ ਆ ਰਹੀ ਸੀ, ਕਹਿੰਦੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਲੈਨਡ ਹੈਗੀਆਂ ਨੇ। ਇਸ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ, ਕਹਿੰਦੇ ਕਿ ਜਿਹੜੀਆਂ ਚੀਜ਼ਾਂ ਇਸ ਵਕਤ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਕਹਿੰਦੇ ਪੰਜਾਬ ਸਰਕਾਰ ਦੇ ਹੱਥ ਦੇ ਵਿੱਚ ਨਹੀਂ ਹੈ। ਕਹਿੰਦੇ ਜਾਂ ਤਾਂ ਪੰਜਾਬ ਦੀ ਸਰਕਾਰ ਸਿੱਧੇ ਤੌਰ ਤੇ ਕਹਿ ਦੇ ਕਿ ਭਾਈ ਸਾਡੇ ਹੱਥ ਖੜੇ ਨੇ, ਅਸੀਂ ਨਹੀਂ ਸਾਂਭ ਸਕਦੇ, ਲੇਕਿਨ ਕਹਿੰਦੇ ਜੇਕਰ ਉਹ ਨਹੀਂ ਕਹਿਣਾ ਤੇ ਫਿਰ ਕੋਈ ਪੁਖਤਾ ਕਦਮ ਜਿਹੜੇ ਨੇ ਉਹ ਚੁੱਕੇ ਜਾਣੇ ਚਾਹੀਦੇ ਨੇ ਪੰਜਾਬ ਸਰਕਾਰ ਦੇ ਵੱਲੋਂ, ਤਾਂ ਕਿ ਪੰਜਾਬ ਜਿਹੜਾ ਉਹ ਸੁਰੱਖਿਅਤ ਰਹੇ ਔਰ ਉੱਥੇ ਦੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ।
ਅੱਛਾ, ਆਹ ਕੀ ਫੈਸਲਾ ਕੀਤਾ ਜਿਹੜਾ ਆਪਣੀ ਫੈਡਰਲ ਸਰਕਾਰ, ਕੇਂਦਰ ਦੀ ਸਰਕਾਰ ਨੇ ਵੀ ਮਨਜ਼ੂਰ ਕਰ ਦਿੱਤਾ ਕਿ ਐਗਰੋ ਫੋਰੈਸਟਰੀ ਰਾਹੀਂ ਜਿਹੜੀ ਗ੍ਰੀਨਰੀ ਆ ਉਹ ਵਧਾਈ ਜਾਏ, ਹਰਿਆਲੀ ਵਧਾਉਣ ਦਾ ਕੀ ਪ੍ਰੋਜੈਕਟ ਹੈ ਜੀ?
ਥਿੰਦ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਇੱਕ ਸਵਾਲ ਪੰਜਾਬ ਦੇ ਵਿੱਚ ਲਗਾਤਾਰ ਉੱਠ ਰਿਹਾ ਸੀਗਾ ਕਿ ਜਿਸ ਤਰੀਕੇ ਦੇ ਨਾਲ ਡਿਵੈਲਪਮੈਂਟ ਦੇ ਕਾਰਜ ਕੀਤੇ ਜਾ ਰਹੇ ਨੇ, ਉਸ ਦੇ ਨਾਲ ਜਿਹੜਾ ਉਹ ਗ੍ਰੀਨਲੈਂਡ ਫੋਰੈਸਟ, ਗ੍ਰੀਨਲੈਂਡ ਜਿਹੜੀ ਹੈ ਪੰਜਾਬ ਦੀ ਘਟਦੀ ਜਾ ਰਹੀ ਹੈ। ਇਸ ਨੂੰ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਜਿਹੜੀ ਐਪਲੀਕੇਸ਼ਨ, ਇੱਕ ਅਰਜ਼ੀ ਪਾਈ ਗਈ ਸੀ ਕੇਂਦਰ ਸਰਕਾਰ ਨੂੰ ਔਰ ਇਹ ਕਿਹਾ ਗਿਆ ਸੀਗਾ ਕਿ ਅਸੀਂ ਜਿਹੜੀ ਹੈ ਗ੍ਰੀਨ ਬੈਲਟ ਤਿਆਰ ਕਰਨਾ ਚਾਹੁੰਦੇ ਹਾਂ ਤਾਂ ਕਿ ਗ੍ਰੀਨ ਬੈਲਟ ਦੇ ਨਾਲ ਜਿਹੜਾ ਉਹ ਇੱਕ ਤਾਂ ਗਲੋਬਲ ਵਾਰਮਿੰਗ ਦੇ ਵਿੱਚ ਇੱਕ ਸਹਾਰਾ ਬਣਿਆ ਰਹੇਗਾ, ਲੇਕਿਨ ਨਾਲ ਦੇ ਨਾਲ ਇਹ ਵੀ ਕਿਹਾ ਗਿਆ ਸੀਗਾ, ਕਹਿੰਦੇ ਕਿ ਗ੍ਰੀਨ ਬੈਲਟ ਹੋਏਗੀ, ਇੱਕ ਬਿਊਟੀਫਿਕੇਸ਼ਨ ਵੀ ਹੋਏਗੀ, ਲੇਕਿਨ ਇਸ ਦੇ ਵਿੱਚ ਐਗਰੋ ਫੋਰੈਸਟਿੰਗ ਨੂੰ ਜਿਹੜੀ ਹੈ ਹੁਣ ਕੇਂਦਰ ਸਰਕਾਰ ਨੇ ਹਾਂ ਕਹੀ ਹੈ। ਐਗਰੋ ਫੋਰੈਸਟਿੰਗ ਜਿਹੜੀ ਟਰਮ ਹੈ ਉਹ ਇਸ ਕਰਕੇ ਯੂਜ਼ ਕੀਤੀ ਗਈ ਹੈ ਕਿਉਂਕਿ ਗ੍ਰੀਨ ਬੈਲਟ ਤਾਂ ਬਣੇਗੀ ਥਿੰਦ ਸਾਹਿਬ, ਲੇਕਿਨ ਜਿਹੜੇ ਪੇੜ ਲਾਏ ਜਾਣਗੇ, ਜਿਹੜੇ ਪੌਦੇ ਲਾਏ ਜਾਣਗੇ, ਉਹ ਅਜਿਹੇ ਲਗਾਏ ਜਾਣਗੇ ਜਿਹੜੇ ਬਾਅਦ ਦੇ ਵਿੱਚ ਕਿਸਾਨ ਨੂੰ ਫਾਇਦਾ ਦੇ ਕੇ ਜਾਣ। ਜਿਵੇਂ ਸ਼ੀਸ਼ਮ ਦਾ ਲਗਾਇਆ ਜਾਏਗਾ, ਜਿਵੇਂ ਚੰਦਨ ਦਾ ਲਗਾਇਆ ਜਾਏਗਾ, ਉਹ ਵ੍ਰਿਕਸ਼ ਲਾਏ ਜਾਣਗੇ ਜਿਸ ਨੂੰ ਬਾਅਦ ਦੇ ਵਿੱਚ ਵੇਚ ਕੇ, ਥੋੜੀ ਜਿਹੜੀ ਉਸ ਦੀ ਲੱਕੜ ਹੈ ਉਸ ਨੂੰ ਵੇਚ ਕੇ ਕਿਸਾਨ ਪੈਸਾ ਵੀ ਕਮਾ ਸਕੇਗਾ ਔਰ ਉਸ ਦੇ ਨਾਲ ਬਿਊਟੀਫਿਕੇਸ਼ਨ ਵੀ ਹੋਏਗੀ। ਇਸ ਦੇ ਉੱਤੇ ਅੱਜ ਕੇਂਦਰ ਸਰਕਾਰ ਦੇ ਵੱਲੋਂ ਵੀ ਹੁਣ ਹਾਮੀ ਭਰ ਦਿੱਤੀ ਗਈ ਹੈ ਔਰ ਇਹ ਕਿਹਾ ਗਿਆ ਹੈ ਕਿ ਇਸ ਪ੍ਰੋਜੈਕਟ ਨੂੰ ਜਿਹੜਾ ਉਹ ਪੂਰੇ ਤਰੀਕੇ ਦੇ ਨਾਲ ਸੋਚ ਕੇ, ਇੰਜੀਨੀਅਰ ਦੇ ਨਾਲ ਗੱਲ ਕਰਕੇ ਔਰ ਜਿੰਨੀ ਵੀ ਇਸ ਦੀ ਟੈਕਨੀਕੈਲਿਟੀਜ਼ ਹੈਗੀਆਂ ਨੇ ਇਹਨਾਂ ਨੂੰ ਸਮਝ ਕੇ ਇਸ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਜਾ ਸਕਦਾ ਹੈ।
ਤੇ ਜਿਹੜੀ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੀ ਭੰਨ ਤੋੜ ਕਰਨ ਵਾਲੇ ਲੋਕ ਸਨ, ਉਹਨਾਂ 'ਚ ਗ੍ਰਿਫਤਾਰੀ ਹੋਈ ਹੈ ਜੀ ਕੋਈ?
ਬਿਲਕੁਲ, ਦੇਖੋ ਥਿੰਦ ਸਾਹਿਬ, ਜਿਹੜੀ ਪਿਛਲੇ ਦਿਨੀ ਇੱਕ ਗੁਰਪਤਵੰਤ ਸਿੰਘ ਪੰਨੂ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹਨੇ ਕਿਹਾ ਸੀਗਾ ਕਿ ਜਿਹੜੇ ਬੀ ਆਰ ਅੰਬੇਦਕਰ ਜਯੰਤੀ ਵਾਲੇ ਦਿਨ ਵੱਖ-ਵੱਖ ਥਾਵਾਂ ਤੇ ਲੋਕ ਇਕੱਠੇ ਹੋ ਕੇ ਡਾਕਟਰ ਬੀ ਆਰ ਅੰਬੇਦਕਰ ਦੇ ਜਿਹੜੇ ਬੁੱਤ ਨੇ ਉਹਨਾਂ ਨੂੰ ਡੈਮੇਜ ਕਰਨ। ਇਸ ਦੇ ਤਹਿਤ ਅੱਜ ਦੇ ਦਿਨ ਪੁਲਿਸ ਸਿਕਿਉਰਿਟੀ ਜਿਹੜੀ ਉਹ ਵੀ ਤਾਇਨਾਤ ਕੀਤੀ ਹੋਈ ਸੀਗੀ, ਵੱਖ-ਵੱਖ ਥਾਵਾਂ ਤੇ ਤਾਇਨਾਤੀ ਔਰ ਨਾਲ ਦੇ ਨਾਲ ਜਿਹੜੇ ਵਿਧਾਇਕ ਨੇ ਪੰਜਾਬ ਸਰਕਾਰ ਦੇ, ਉਹਨਾਂ ਦੇ ਵੱਲੋਂ ਆਪਣੇ ਪੱਧਰ ਤੇ ਬਹੁਤ ਕੁਝ ਕੀਤਾ ਗਿਆ। ਜਿਵੇਂ ਲੁਧਿਆਣੇ ਦੇ ਵਿੱਚ ਕੁਲਵੰਤ ਸਿੰਘ ਜਿਹੜੇ ਨੇ ਲੁਧਿਆਣਾ ਤੋਂ ਵਿਧਾਇਕ, ਉਹਨਾਂ ਦੇ ਵੱਲੋਂ ਬੀ ਆਰ ਅੰਬੇਦਕਰ ਦੇ ਬੁੱਤ ਤੇ ਆਪਣੀ ਲਾਇਸੈਂਸਡ ਪਿਸਟਲ ਲੈ ਕੇ ਉਹ ਉੱਥੇ ਤੈਨਾਤ ਰਹੇ। ਕਹਿੰਦੇ ਕਿ ਮੈਂ ਇੱਥੇ ਕਿਸੇ ਨੂੰ ਵੀ ਕੁਝ ਨਹੀਂ ਕਰਨ ਦਊਂਗਾ, ਕਿਉਂਕਿ ਕਹਿੰਦੇ ਕਿ ਡਾਕਟਰ ਬੀ ਆਰ ਅੰਬੇਦਕਰ ਉਹ ਨੇ ਜਿਨ੍ਹਾਂ ਨੇ ਸਾਡਾ ਸੰਵਿਧਾਨ ਸਿਰਜਿਆ। ਕਹਿੰਦੇ ਕਿ ਅਸੀਂ ਬੀ ਆਰ ਅੰਬੇਦਕਰ ਦੇ ਬੁੱਤ ਤੇ ਆਂਚ ਵੀ ਨਹੀਂ ਆਉਣ ਦੇਵਾਂਗੇ। ਲੇਕਿਨ ਦੂਜੇ ਪਾਸੇ ਫਿਲੌਰ ਦੀ ਘਟਨਾ ਇਹ ਹੈ ਜਿੱਥੇ ਬੀ ਆਰ ਅੰਬੇਦਕਰ ਦੇ ਬੁੱਤ ਤੇ ਜਿਹੜੇ ਨੇ ਨਾਰੇ ਲਿਖੇ ਗਏ ਔਰ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਉੱਤੇ ਕਾਰਵਾਈ ਕੀਤੀ ਗਈ ਤੇ ਜਲੰਧਰ ਦੇ ਤਿੰਨ ਵਿਅਕਤੀ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਉਹ ਡੀਏਵੀ ਕਾਲਜ ਦੇ ਵਿੱਚ ਪੜ੍ਹਦਾ ਹੈ ਔਰ ਉਸ ਦੇ ਉੱਤੇ ਵੀ ਹੁਣ ਕਾਰਵਾਈ ਹੋ ਰਹੀ ਹੈ। ਲੇਕਿਨ ਇਹ ਜ਼ਰੂਰ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਹੈ ਕਿ ਇਹਨਾਂ ਨੂੰ ਪੈਸੇ ਦਿੱਤੇ ਗਏ ਸੀਗੇ ਇਹ ਸਾਰਾ ਕੰਮ ਕਰਨ ਦੇ ਲਈ। ਲੇਕਿਨ ਪੁਲਿਸ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਅਸੀਂ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਉਸ ਦੇ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹੋਰ ਵਿਅਕਤੀ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਜਾਂ ਜਿਹੜੇ ਇਹ ਸਾਰੀਆਂ ਚੀਜ਼ਾਂ ਕਰਵਾਉਣਾ ਚਾਹੁੰਦੇ ਸੀ ਉਹ ਕੌਣ ਨੇ, ਔਰ ਕਹਿੰਦੇ ਉਹਨਾਂ ਦੇ ਉੱਤੇ ਵੀ ਐਕਸ਼ਨ ਜਿਹੜਾ ਲਿਆ ਜਾਏਗਾ।
ਅਨੂਜਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ, ਗਰਮੀ ਕਿੰਨੀ ਕੁ ਹੈ ਜੀ?
ਦੇਖੋ ਥਿੰਦ ਸਾਹਿਬ, ਮੌਸਮ ਦੇ ਵਿੱਚ ਹਲਕੀ ਜਿਹੀ ਜਿਹੜੀ ਹੈ ਰਾਹਤ ਜ਼ਰੂਰ ਲੋਕਾਂ ਨੂੰ ਮਿਲੀ ਹੈ। ਜਿੱਥੇ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੱਕ ਜਾ ਰਿਹਾ ਸੀਗਾ ਉਹ ਥੋੜਾ ਘਟਿਆ। ਇਸ ਵਕਤ ਤਾਪਮਾਨ ਜਿਹੜਾ ਛੱਤੀ ਤੋਂ ਸੈਂਤੀ ਡਿਗਰੀ ਸੈਲਸੀਅਸ ਦੇ ਵਿੱਚ ਰਹਿ ਰਿਹਾ। ਲੇਕਿਨ ਵੈਸਟਰਨ ਡਿਸਟਰਬੈਂਸਿਸ ਜਿਹੜੀਆਂ ਨੇ, ਮੌਸਮ ਵਿਭਾਗ ਦਾ ਕਹਿਣਾ ਹੈ, ਕਹਿੰਦੇ ਕਿ ਵੈਸਟਰਨ ਡਿਸਟਰਬੈਂਸਿਸ ਨਜ਼ਰ ਆ ਰਹੀਆਂ ਨੇ, ਜਿਸ ਦੇ ਕਰਕੇ ਅਰਲੀ ਮਾਰਨਿੰਗ ਔਰ ਜਿਹੜਾ ਈਵਨਿੰਗ ਦਾ ਟਾਈਮ ਹੁੰਦਾ ਉਸ ਦੇ ਵਿੱਚ ਠੰਡੀਆਂ ਹਵਾਵਾਂ ਜਿਹੜੀਆਂ ਚੱਲਦੀਆਂ ਹੋਈਆਂ ਜ਼ਰੂਰ ਨਜ਼ਰ ਆਉਂਦੀਆਂ ਨੇ। ਅਗਲੇ ਪੂਰੇ ਇੱਕ ਹਫ਼ਤੇ ਦੇ ਵਿੱਚ ਕਿਤੇ ਵੀ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ ਹੈ, ਲੇਕਿਨ ਤਾਪਮਾਨ ਜਿਹੜਾ ਉਹ ਵਧਣ ਦੀ ਸੰਭਾਵਨਾ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਹੈਗੀ ਹੈ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ ਅਨੂਜਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ।